ਵੇ ਤੂੰ ਛੇ ਫੁੱਟ ਦੋ ਤੇ ਮੈਂ ਪੰਜ ਫੁੱਟ ਗਿਆਰਾਂ ਵੇ, ਨਾਲ ਤੇਰੇ ਜੁੜ ਗਈਆਂ ਦਿਲ ਦੀਆਂ ਤਾਰਾਂ ਵੇ। ਉਂਝ ਉਹ ਕਿਸੇ ਨੂੰ ਵੀ ਹੈਲੋ ਨਹੀਂ ਉਹ ਕਹਿੰਦੇ, ਪਰ ਭਾਬੀ ਵਾਲੀ ਛੇੜ ਪਾਈ ਮੈਨੂੰ ਤੇਰੇ ਯਾਰਾਂ ਨੇ। ਮੈਨੂੰ ਸਾਡੇ ਸੰਜੋਗ ਇਕੱਠੇ ਹੋਣੇ ਲੱਗਦੇ, ਨਾਲ ਖੜਕੇ ਤਾਂ ਦੇਖ ਕਿੰਨੇ ਸੋਹਣੇ ਲੱਗਦੇ, ਨਾਲ ਖੜਕੇ ਤਾਂ ਦੇਖ ਕਿੰਨੇ ਸੋਹਣੇ ਲੱਗਦੇ। ਕੁੜੀਆਂ ਨੂੰ ਜੰਮਣ ਤੋਂ ਪਹਿਲਾਂ ਹੀ ਮਾਰਦੇ, ਕੁੜੀਆਂ ਨੂੰ ਜੰਮਣ ਤੋਂ ਪਹਿਲਾਂ ਹੀ ਮਾਰਦੇ, ਮਾਪਿਆਂ ਨੇ ਲਾਤਾ ਸਿਰੋਂ ਭਾਰ ਮੁੰਡਿਆ, ਕਿੱਥੋਂ ਪਾਲੇਗਾ ਪਟੋਲੇ ਜਿਹੀ ਨਾਰ ਮੁੰਡਿਆ, ਕਿੱਥੋਂ ਪਾਲੇਗਾ ਪਟੋਲੇ ਜਿਹੀ ਨਾਰ ਮੁੰਡਿਆ। ਲੋਹੜੀ ਬਿਲਕੁਲ ਮਨਾਈ ਗਈ ਸੀ, ਬਹੁਤ ਫ- ਵੱਡਾ ਫੰਕਸ਼ਨ ਕੀਤਾ ਗਿਆ ਸੀਗਾ। ਮੇਰੇ ਦਾਦੀ ਜੀ ਨੂੰ ਮਨਜ਼ੂਰ ਨਹੀਂ ਸੀਗਾ ਕਿ ਹੋਵੇ, ਕਿਉਂਕਿ ਕੁੜੀ ਹੈ। ਉਦੋਂ ਸ਼ਾਇਦ ਦਾਦੀ ਨੂੰ ਦਾਦੀ ਜੀ ਨੂੰ ਲੱਗਿਆ ਹੋਵੇ ਕਿ ਨਹੀਂ ਸੈਲੀਬ੍ਰੇਟ ਕਰਨਾ ਚਾਹੀਦਾ, ਪਰ ਅੱਜ ਉਹੀ ਮੈਨੂੰ ਕਹਿੰਦੇ ਨੇ ਕਿ ਮੈਂ ਤੇਰੇ ਤੋਂ ਬਹੁਤ ਪ੍ਰਾਊਡ ਹਾਂ, ਮੈਨੂੰ ਨਾਜ਼ ਆ ਤੇਰੇ ਤੇ ਪੁੱਤ। ਸੋ I think ਉਹਨਾਂ ਨੂੰ ਰਿਅਲਾਈਜ਼ ਹੋ ਗਿਆ। ਕੌਣ ਤੈਨੂੰ ਰੋਂਦੀ ਨੂੰ ਵਰਾਉਂਦਾ ਜਾਨੇ ਮੇਰੀਏ, ਜਦੋਂ ਮੇਰਾ ਪਿਆਰ ਚੇਤੇ ਆਉਂਦਾ ਜਾਨੇ ਮੇਰੀਏ, ਜਾਨੇ ਮੇਰੀਏ, ਜਾਨੇ ਮੇਰੀਏ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ rangla tv, ਮੈਂ ਹਾਂ ਸਭ ਤੁਹਾਡੇ ਨਾਲ ਸਿਮੀ ਧਾਲੀਵਾਲ ਤੇ ਮੇਰੇ ਨਾਲ ਬਹੁਤ ਹੀ ਸੋਹਣੀ ਤੇ ਖੂਬਸੂਰਤ ਮੁਟਿਆਰ ਹੈ sweetajbrar। ਬਹੁਤ ਬਹੁਤ ਸਵਾਗਤ ਹੈ।
Thank you ਜੀ, thank you so much. ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਭ ਤੋਂ ਪਹਿਲਾਂ ਤਾਂ ਖੂਬਸੂਰਤੀ ਇੰਨੀ ਸੋਹਣੀ ਆ, ਸੋਹਣੀ ਮੁਟਿਆਰ ਆ, ਫੱਬ ਕੇ ਆਏ ਹੋ ਅੱਜ। ਪੰਜਾਬੀ ਪਹਿਰਾਵੇ ਨੂੰ ਕਿਵੇਂ ਦੇਖਦੀ ਹੈ ਹੁਣ?
ਪੰਜਾਬੀ ਪਹਿਰਾਵਾ ਮੇਰਾ ਫੇਵਰੇਟ ਹੈ। ਤੁਸੀਂ ਮੇਰੀ ਅਲਮਾਰੀ ਖੋਲ ਕੇ ਦੇਖੋਗੇ ਤਾਂ ਅੱਸੀ ਪਰਸੈਂਟ ਸੂਟ ਹੀ ਸੂਟ ਹੈ, ਸੂਟ ਹੀ ਸੂਟ ਹੈ। ਵੈਸਟਰਨ ਕੱਪੜੇ ਬਹੁਤ ਘੱਟ ਹੈ ਮੇਰੇ ਕੋਲ। ਮੈਨੂੰ ਸੂਟ ਪਾਉਣਾ ਬਹੁਤ ਪਸੰਦ ਹੈ।
ਤੇ ਸੂਟ ਤੇ ਫਿਰ ਕੋਈ ਗਾਣਾ ਹੋ ਜੇ ਪੰਜਾਬੀ, ਜੇ ਸੂਟਾਂ ਨੂੰ ਇੰਨਾ ਪਿਆਰ ਹੈ ਤੇ ਫਿਰ ਸੂਟ ਤੇ ਇੱਕ ਗਾਣਾ।
ਤੇ ਗਾਣਾ ਹੁਣ ਇੱਕਦਮ ਮਾਈਂਡ 'ਚ ਨਹੀਂ ਆਉਣਾ ਮੇਰੇ।
ਚਲੋ ਕੋਈ ਵੀ ਸੁਣਾ ਦਿਓ ਤੁਹਾਡਾ ਫੇਵਰਟ ਜੋ ਤੁਹਾਨੂੰ ਅੱਛਾ ਲੱਗਦਾ ਹੋਵੇ।
ਅਮ ਬੋਲੀ ਯਾਦ ਆ ਰਹੀ ਹੈ ਮੈਨੂੰ, ਕਿਉਂਕਿ ਆਪਾਂ ਧੀਆਂ ਦੀ ਲੋਹੜੀ ਸੈਲੀਬ੍ਰੇਟ ਕਰ ਰਹੇ ਹਾਂ। ਕੁੜੀਆਂ ਨੂੰ ਜੰਮਣ ਤੋਂ ਪਹਿਲਾਂ ਹੀ ਮਾਰਦੇ, ਕੁੜੀਆਂ ਨੂੰ ਜੰਮਣ ਤੋਂ ਪਹਿਲਾਂ ਹੀ ਮਾਰਦੇ, ਮਾਪਿਆਂ ਨੇ ਲਾਤਾ ਸਿਰੋਂ ਭਾਰ ਮੁੰਡਿਆ, ਕਿੱਥੋਂ ਪਾਲੇਗਾ ਪਟੋਲੇ ਜਿਹੀ ਨਾਰ ਮੁੰਡਿਆ, ਕਿੱਥੋਂ ਪਾਲੇਗਾ ਪਟੋਲੇ ਜਿਹੀ ਨਾਰ ਮੁੰਡਿਆ, ਕਿੱਥੋਂ ਪਾਲੇਗਾ ਪਟੋਲੇ ਜਿਹੀ ਨਾਰ ਮੁੰਡਿਆ।
ਬਹੁਤ ਹੀ ਖੂਬਸੂਰਤ। ਅੱਜ ਗੱਲ ਕੀਤੀ ਜਾਵੇ, ਅੱਜ ਜਿਵੇਂ ਲੋਹੜੀ ਮਨਾਈ ਜਾ ਰਹੀ ਹੈ ਧੀਆਂ ਦੀ, ਜਦੋਂ ਤੁਸੀਂ ਛੋਟੇ ਸੀ, ਜਦੋਂ ਤੁਸੀਂ ਪੈਦਾ ਹੋਏ ਸੀ, ਉਸ ਤੋਂ ਬਾਅਦ ਘਰ ਦੇ ਵਿੱਚ ਕਿੰਨੀ ਕੁ ਖੁਸ਼ੀ ਸੀ, ਲੋਹੜੀ ਮਨਾਈ ਗਈ ਸੀ?
ਲੋਹੜੀ ਬਿਲਕੁਲ ਮਨਾਈ ਗਈ ਸੀ, ਬਹੁਤ ਫ- ਵੱਡਾ ਫੰਕਸ਼ਨ ਕੀਤਾ ਗਿਆ ਸੀਗਾ। ਮੇਰੇ ਦਾਦੀ ਜੀ ਨੂੰ ਮਨਜ਼ੂਰ ਨਹੀਂ ਸੀਗਾ ਕਿ ਹੋਵੇ ਕਿਉਂਕਿ ਕੁੜੀ ਹੈ, ਬਟ ਮੇਰੇ ਦਾਦੂ ਨੇ ਕਿਹਾ ਕਿ ਨਹੀਂ, ਆਪਾਂ ਸੈਲੀਬ੍ਰੇਟ ਕਰਾਂਗੇ, ਘਰੇ ਲక్ష్ਮੀ ਆਈ ਆ।
ਹੂੰ
ਪਾਪਾ ਨੇ ਸੈਲੀਬ੍ਰੇਟ ਕਰਨ ਨੂੰ ਕਿਹਾ, ਮੰਮਾ ਕਹਿੰਦੇ ਸੀ ਕਿ ਮੈਂ ਸੈਲੀਬ੍ਰੇਟ ਕਰਨਾ ਚਾਹੁੰਦੀ ਹਾਂ। ਸੋ ਬਹੁਤ ਵੱਡਾ ਫੰਕਸ਼ਨ ਕੀਤਾ ਸੀਗਾ, ਸਾਰਾ ਪਿੰਡ ਆਇਆ ਸੀ।
ਜਿਵੇਂ ਤੁਸੀਂ ਕਹਿ ਰਹੇ ਹੋ ਕਿ ਤੁਹਾਡੀ ਦਾਦੀ ਜੀ ਨੂੰ ਮਨਜ਼ੂਰ ਨਹੀਂ ਸੀ, ਕਿਤੇ ਨਾ ਕਿਤੇ ਲੱਗਦਾ ਨਹੀਂ ਕਿ ਕਈ ਵਾਰ ਔਰਤ ਹੀ ਔਰਤ ਦੀ ਦੁਸ਼ਮਣ ਬਣ ਜਾਂਦੀ ਹੈ? ਕਿ ਕਿਉਂਕਿ ਅਸੀਂ ਵੀ ਔਰਤ ਹਾਂ, ਅਸੀਂ ਜਨਮ ਦਿੰਦੇ ਹਾਂ, ਜਨਮ ਕੁੱਖੋਂ ਜਨਮ ਹੋਇਆ ਸਾਡੀ ਬੱਚੀ ਦਾ ਹੋਇਆ, ਬੇਟੀ ਹੋਈ ਆ ਸਾਡੇ, ਅਸੀਂ ਵੀ ਕੁੜੀਆਂ, ਕਿਉਂ ਨਹੀਂ ਸਮਝਿਆ ਜਾਂਦਾ ਫਿਰ ਇਹ ਜਿਹਾ?
ਆਹ, ਬੜਾ ਟ੍ਰਿਕੀ ਕੁਐਸਚਨ ਹੈ ਐਕਚੁਅਲੀ। ਹੁਣ ਉਦੋਂ ਬੜੀ ਪੁਰਾਣੀ ਸੋਚ ਸੀਗੀ, ਉਦੋਂ ਸ਼ਾਇਦ ਦਾਦੀ ਨੂੰ ਦਾਦੀ ਜੀ ਨੂੰ ਲੱਗਿਆ ਹੋਵੇ ਕਿ ਨਹੀਂ ਸੈਲੀਬ੍ਰੇਟ ਕਰਨਾ ਚਾਹੀਦਾ, ਪਰ ਅੱਜ ਉਹੀ ਮੈਨੂੰ ਕਹਿੰਦੇ ਨੇ ਕਿ ਮੈਂ ਤੇਰੇ ਤੋਂ ਬਹੁਤ ਪ੍ਰਾਊਡ ਹਾਂ, ਮੈਨੂੰ ਨਾਜ਼ ਆ ਤੇਰੇ ਤੇ ਪੁੱਤ। ਸੋ I think ਉਹਨਾਂ ਨੂੰ ਰਿਅਲਾਈਜ਼ ਹੋ ਗਿਆ ਕਿ ਧੀਆਂ ਵੀ ਪੇਰੈਂਟਸ ਦਾ ਨਾਮ ਰੋਸ਼ਨ ਕਰ ਸਕਦੀਆਂ ਨੇ। ਉਹ ਤਾਂ ਬਹੁਤ ਪਹਿਲਾਂ ਦੀ ਗੱਲ ਹੈ।
ਅਗਰ ਅਗਰ ਸਵਿਤਾਜ ਨੂੰ ਕਿਹਾ ਜਾਵੇ ਕਿ ਜ਼ਿੰਦਗੀ ਦੇ ਵਿੱਚ ਇੱਕ ਅਜਿਹਾ ਕੰਮ ਕਰਨਾ ਜਿਹਦੇ ਕਰਕੇ ਤੁਹਾਡੇ ਮੰਮੀ ਪਾਪਾ ਹਰਟ ਹੋ ਸਕਦੇ ਆ, ਬਟ ਉਸ ਦੇ ਨਾਲ ਸਮਾਜ ਦਾ ਭਲਾ ਹੋ ਸਕਦਾ, ਫਿਰ ਸਵਿਤਾਜ ਕੀ ਚੁਆਇਸ ਕਰੇਗੀ, ਸਮਾਜ ਦਾ ਭਲਾ ਜਾਂ ਫਿਰ ਹਰਟ ਕਰਨਾ?
ਨਹੀਂ, ਸਮਾਜ ਦਾ ਭਲਾ।
ਸਮਾਜ ਦਾ ਭਲਾ।
ਪੇਰੈਂਟਸ ਨੂੰ ਹਰਟ ਕਰਕੇ ਮੈਂ ਖੁਦ ਵੀ ਹਰਟ ਹੋਊਂਗੀ ਤੇ ਮੈਂ ਨਹੀਂ ਚਾਹੁੰਦੀ ਕਿ ਮੈਂ ਮੇਰੇ ਹਰਟ ਹੋਣ ਦਾ ਰੀਜ਼ਨ ਬਣਾ। ਸੋ I think ਸਮਾਜ ਦਾ ਭਲਾ is always better, ਔਰ ਸਮਾਜ ਲਈ ਕੁਛ ਚੰਗਾ ਕਰਾਂਗੇ ਤਾਂ ਉਹ ਦੇਖ ਰਿਹਾ, ਫਿਰ ਉਹ ਆਪਣੇ ਲਈ ਕੁਛ ਚੰਗਾ ਕਰੂਗਾ।
ਨਹੀਂ, ਸ਼ਾਇਦ ਜਿਵੇਂ ਤੁਸੀਂ ਹੁਣ ਕਿਹਾ ਕਿ ਤੁਹਾਡੀ ਦਾਦੀ ਨੂੰ ਰਿਅਲਾਈਜ਼ ਹੋ ਗਿਆ ਸੀ, ਸ਼ਾਇਦ ਮੰਮੀ ਪਾਪਾ ਨੂੰ ਫਿਰ ਰਿਅਲਾਈਜ਼ ਹੋਏਗਾ, ਤੁਸੀਂ ਚੰਗਾ ਕੰਮ ਕਰੋਗੇ ਫਿਰ ਉਹਨਾਂ ਨੂੰ ਲੱਗੇਗਾ, ਪ੍ਰਾਊਡ ਹੋਏਗਾ, ਹੈ ਨਾ? Thank you so much, ਤੁਸੀਂ ਬਹੁਤ ਅੱਛੀ ਚੀਜ਼ ਚੂਜ਼ ਕੀਤੀ ਆ। ਇੱਕ ਇੱਕ ਬੋਲੀ ਹੋਰ ਹੋ ਜਾਵੇ ਜਾਂ ਫਿਰ ਕੋਈ ਗਾਣਾ ਹੋ ਜਾਵੇ ਜੋ ਦਿਲ ਦੇ ਬਹੁਤ ਕਰੀਬ ਹੋਵੇ, ਜਾਂ ਫਿਰ ਕਦੀ ਗੁਣਗੁਣਾਉਂਦੇ ਹੋਵੋ, ਨਹਾਉਂਦੇ ਹੋਏ ਗੁਣਗੁਣਾਉਂਦੇ ਹੋਵੋ, ਖਾਣਾ ਬਣਾਉਂਦੇ ਹੋਏ ਗੁਣਗੁਣਾਉਂਦੇ ਹੋਵੋ। ਵੈਸੇ ਸਵਿਤਾ ਅੱਜ ਖਾਣਾ ਬਣਾਉਂਦੀ ਆ?
ਹਾਂ ਹਾਂ ਮੈਂ ਗਾਣਾ ਇੱਕ ਲਿਖਿਆ ਹੋਇਆ, ਉਹ ਜਲਦੀ ਰਿਲੀਜ਼ ਕਰਾਂਗੇ, ਬਟ ਫਿਲਹਾਲ ਤੁਹਾਡੇ ਨਾਲ ਸ਼ੇਅਰ ਕਰਨ ਲੱਗੀ ਹਾਂ ਇੱਕ ਗਾਣਾ ਮੇਰੇ ਦਿਲ ਦੇ ਬਹੁਤ ਕਰੀਬ ਹੈ, ਪਾਪਾ ਦਾ ਗਾਣਾ ਹੈ। ਮੈਂ ਜਦੋਂ ਵੀ ਸੁਣਦੀ ਹਾਂ, ਮੈਨੂੰ ਇਦਾਂ ਲੱਗਦਾ ਕਿ ਪਾਪਾ ਮੈਨੂੰ ਮੇਰੇ ਨਾਲ ਗੱਲ ਕਰ ਰਹੇ ਨੇ, ਮੈਨੂੰ ਕਹਿ ਰਹੇ ਨੇ। ਕੌਣ ਤੈਨੂੰ ਰੋਂਦੀ ਨੂੰ ਵਰਾਉਂਦਾ ਜਾਨੇ ਮੇਰੀਏ, ਜਦੋਂ ਮੇਰਾ ਪਿਆਰ ਚੇਤੇ ਆਉਂਦਾ ਜਾਨੇ ਮੇਰੀਏ, ਜਾਨੇ ਮੇਰੀਏ, ਜਾਨੇ ਮੇਰੀਏ, ਜਦੋਂ ਮੇਰਾ ਪਿਆਰ ਚੇਤੇ ਆਉਂਦਾ ਜਾਨੇ ਮੇਰੀਏ।
ਸਵਿਤਾ ਸਵਿਤਾਜ ਦਾ ਕਦੇ ਦਿਲ ਟੁੱਟਿਆ?
ਨਹੀਂ, ਦਿੱਤਾ ਹੀ ਨਹੀਂ ਕਿਸੇ ਨੂੰ ਕਦੇ ਕਿ ਕੋਈ ਤੋੜ ਸਕੇ।
ਸਵਿ ਸਵਿਤਾਜ ਨੇ ਦਿਲ ਕਿੰਨਿਆਂ ਦੇ ਤੋੜੇ ਆ?
ਆ ਹੈਗੇ ਆ ਬਾਬਾ ਜੀ।
ਲਿਸਟ ਬੜੀ ਲੰਮੀ ਹੈ।
ਹਾਂਜੀ।
ਕਦੀ ਕਦੀ ਕੋਈ ਇਹੋ ਜਿਹਾ ਇਨਸੀਡੈਂਟ ਹੋਇਆ ਹੋਵੇ ਕਿ ਅ, ਸਵਿਤਾਜ ਦੇ ਕੋਲ ਅਚਾਨਕ ਕੋਈ ਆਇਆ ਹੋਵੇ, ਕੋਈ ਫੈਨ ਹੋਵੇ, ਕੋਈ ਬਹੁਤ ਜ਼ਿਆਦਾ ਪਿਆਰ ਕਰਨ ਵਾਲਾ ਹੋਵੇ, ਕਦੀ ਅਜਿਹਾ ਮੂਮੈਂਟ ਆਇਆ ਕਿ ਬਹੁਤ ਅ, ਯਾਦ ਹੋਵੇ ਤੁਹਾਨੂੰ ਹੁਣ ਤੱਕ ਕਿ ਯਾਰ ਉਹ ਤੁਹਾਨੂੰ ਕਦੀ ਨਹੀਂ ਭੁੱਲਦਾ ਹੋਵੇ, ਕੋਈ ਫੈਨ ਜਾਂ ਕੋਈ ਅਜਿਹਾ ਮੁੰਡਾ, ਜਿਵੇਂ ਜਿਵੇਂ ਤੁਸੀਂ ਕਹਿ ਰਹੇ ਹੋ ਕਿ ਲਿਸਟ ਬਹੁਤ ਲੰਮੀ ਹੈ?
ਫੈਨ ਯਾਦ ਹੈ ਮੈਨੂੰ, ਪ੍ਰੈਸ ਕਾਨਫਰੰਸ ਸੀਗੀ ਮੂਸਾ ਜੱਟ ਦੀ ਤੇ ਚੰਡੀਗੜ੍ਹ 'ਚ ਕਿਤੇ, ਉਹ ਉਹਨਾਂ ਨੂੰ ਕਿਤੇ ਪਤਾ ਲੱਗ ਗਿਆ ਹੋਣਾ ਵੀ ਮੈਂ ਆਈ ਹਾਂ। ਇੱਕ ਦੋ ਮੁੰਡੇ ਸੀ, ਇੱਕ ਕੁੜੀ ਸੀਗੀ, ਤੇ ਉਹ ਪ੍ਰੈਸ ਕਾਨਫਰੰਸ ਦੀ ਲੋਕੇਸ਼ਨ ਤੋਂ ਘਰ ਤੱਕ ਮੇਰੇ ਪਿੱਛੇ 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 ਆਏ ਸੀਗੇ ਕਿ ਮੈਮ, ਤੁਹਾਨੂੰ ਉੱਥੇ ਦੇਖ ਲਿਆ ਸੀਗਾ ਅਸੀਂ ਤੇ ਬਸ ਫੋਟੋ ਕਰਾਉਣੀ ਆ।
ਓ
ਸੋ ਮੈਨੂੰ ਐ ਲੱਗਿਆ ਕਿ that is so sweet.
Okay, Musa Jatt ਦੀ ਗੱਲ ਕੀਤੀ ਆ, ਕੰਮ ਕੀਤਾ, ਮੂਸੇ ਵਾਲੇ ਦੇ ਨਾਲ ਕੰਮ ਕੀਤਾ, ਅੱਜ ਇਸ ਦੁਨੀਆ ਦੇ ਵਿੱਚ ਨਹੀਂ ਹੈਗੇ, ਕੀ ਕਹਿਣਾ ਚਾਹੋਗੇ? ਕਿਹੋ ਜਿਹੇ ਪਰਸਨ ਸੀ, ਕਿਹੋ ਜਿਹੀ ਪਰਸਨੈਲਿਟੀ ਸੀ? ਅ, ਕਿਉਂਕਿ ਜਦੋਂ ਵੀ ਅ, ਸਿੱਧੂ ਮੂਸੇਵਾਲੇ ਦਾ ਪਹਿਲਾਂ ਵੀ ਗਾਣਾ ਆਉਂਦਾ ਸੀ, ਚਾਹੇ ਮੌਤ ਤੋਂ ਬਾਅਦ ਵੀ ਆਉਂਦਾ, ਵਿਵਾਦ ਜੁੜਿਆ ਰਹਿੰਦਾ ਹੈ।
ਉਹਨਾਂ ਦੇ ਗੀਤ ਹਾਲਾਂਕਿ ਬਹੁਤ ਵੈਪਨਸ ਵਾਲੇ ਐਂਡ ਵਾਇਲੈਂਟ ਰਹੇ ਨੇ, ਬਟ ਜਦੋਂ ਮੈਂ ਉਹਨਾਂ ਨੂੰ ਮਿਲੀ, ਉਹਨਾਂ ਨਾਲ ਕੰਮ ਕੀਤਾ, ਤੇ ਮਤਲਬ ਬਿਲਕੁਲ ਹੀ ਆਪਣੇ ਗਾਣਿਆਂ ਤੋਂ ਟੋਟਲੀ ਆਪੋਜ਼ਿਟ ਪਰਸਨੈਲਿਟੀ ਸੀਗੇ। ਬਹੁਤ ਸ਼ਾਂਤ, ਬਹੁਤ ਸ਼ਾਏ ਔਰ ਬਹੁਤ ਹੀ ਪਿਆਰੇ ਇਨਸਾਨ ਸੀਗੇ, ਤੇ ਉੱਦਾਂ ਹੀ ਉਹਨਾਂ ਦੇ ਪੇਰੈਂਟਸ ਵੀ ਨੇ, ਮਤਲਬ ਹੀਰੇ ਹੀਰੇ ਲੋਕ ਨੇ ਉਹ, ਅਲੱਗ ਹੀ ਰੂਹਾਂ ਨੇ ਤਿੰਨੋਂ ਜਾਣੇ।
ਜਿਵੇਂ ਮਾਂ ਪਿਓ ਜਿਹੜੇ ਆ ਇਨਸਾਫ ਦੇ ਲਈ ਅ, ਜਿਹੜੇ ਗੁਹਾਰਾ ਲਗਾ ਰਹੇ ਨੇ, ਗੈਂਗਸਟਰ ਜਿਹੜੇ ਸ਼ਰੇਆਮ ਜਿਹੜੇ ਸਵੀਕਾਰ ਕਰ ਲੈਂਦੇ ਨੇ ਕਿ ਸਾਡੇ ਵੱਲੋਂ ਮਾਰਿਆ ਗਿਆ, ਹੁਣ ਪਿੱਛੇ ਹਟ ਰਹੇ ਨੇ ਕਿ ਅਸੀਂ ਨਹੀਂ ਮਾਰਿਆ, ਮਾਂ-ਬਾਪ ਨੂੰ ਕਿਵੇਂ ਦੇਖਦੇ ਹੋ? ਕਿਉਂਕਿ ਉਹਨਾਂ ਦੇ ਜਿਗਰ ਦਾ ਟੁਕੜਾ ਗਿਆ, ਇੱਕੋ ਇੱਕ ਸੀਗਾ, ਉਹਨਾਂ ਨੂੰ ਬਹੁਤ ਦਰਦ ਹੈ, ਤਕਲੀਫ ਹੈ। ਅੱਜ ਵੀ ਜਦੋਂ ਉਹ ਹਰ ਐਤਵਾਰ ਮੀਡੀਆ ਦੇ ਨਾਲ ਗੱਲਬਾਤ ਕਰਦੇ ਨੇ ਤਾਂ ਉਹਨਾਂ ਦਾ ਦਰਦ ਜਿਹੜਾ ਝਲਕਦਾ ਹੈ, ਉਹ ਉਹ ਕਿਵੇਂ ਕਿਵੇਂ ਦੇਖਦੇ ਹੋ ਉਸ ਨੂੰ ਫਿਰ, ਹਜੇ ਤੱਕ ਜਸਟਿਸ ਨਹੀਂ ਮਿਲਿਆ?
ਮੈਂ ਜਸਟਿਸ ਜਿਹੜਾ ਨਹੀਂ ਮਿਲਿਆ, ਉਹ ਬਹੁਤ ਗਲਤ ਗੱਲ ਆ। ਇਸ ਗੱਲ ਦੀ ਬਹੁਤ ਜ਼ਿਆਦਾ ਨਾਰਾਜ਼ਗੀ ਆ ਸਿੱਧੂ ਬਾਈ ਜੀ ਦੇ ਸਾਰੇ ਫੈਨਸ ਦੀ, ਮੇਰੀ ਗਵਰਨਮੈਂਟ ਦੇ ਨਾਲ ਕਿ ਇੰਨਾ ਟਾਈਮ ਕਿਉਂ ਲੱਗ ਰਿਹਾ, ਜਦੋਂ ਸ਼ਰੇਆਮ ਸਾਰਾ ਕੁਝ ਸਾਹਮਣੇ ਆ, ਵੀਡੀਓ ਕਲਿੱਪ, ਸੀਸੀਟੀਵੀ ਕੈਮਰਾਜ਼ ਤੁਹਾਡੇ ਸਾਹਮਣੇ ਆ, ਕਿਉਂ ਇੰਨਾ ਟਾਈਮ ਲੱਗ ਰਿਹਾ? ਬਟ ਜੇ ਅੰਕਲ ਆਂਟੀ ਦੀ ਗੱਲ ਕਰੀਏ ਤਾਂ ਮੈਂ ਉਹ ਇੱਕ ਜਦੋਂ ਸੈੱਟ 'ਤੇ ਸ਼ੂਟ ਚੱਲ ਰਿਹਾ ਸੀਗਾ ਤੇ ਆਂਟੀ ਜੀ ਸਪੈਸ਼ਲ ਸੈੱਟ 'ਤੇ ਸਿਰਫ ਮੈਨੂੰ ਮਿਲਣ ਆਏ ਸੀਗੇ। ਸਿੱਧੂ ਵੀਰੇ ਨੇ ਆਂਟੀ ਨੂੰ ਅੱਗੇ ਕਰਕੇ ਮੇਰੇ ਨਾਲ ਮਿਲਵਾਇਆ ਕਿ ਭੈਣੇ, ਸਿਰਫ ਤੁਹਾਨੂੰ ਮਿਲਣ ਆਏ ਆ। ਉਸ ਮਾਂ 'ਚ ਔਰ ਅੱਜ ਇਸ ਮਾਂ 'ਚ ਬਹੁਤ ਜ਼ਿਆਦਾ ਫਰਕ ਆ, ਬਹੁਤ ਜ਼ਿਆਦਾ ਫਰਕ ਦੇਖਦੀ ਹਾਂ ਮੈਂ। ਉਹਨਾਂ ਦੇ ਪਾਪਾ ਵੀ ਇਨਫੈਕਟ ਮਤਲਬ ਮੇਰੇ ਤੋਂ ਤਾਂ ਮੈਂ ਨਹੀਂ ਦੇਖ ਸਕਦੀ ਉਹਨਾਂ ਨੂੰ, ਕਿਉਂਕਿ ਜਿੰਨਾ ਸਮਾਂ ਮੈਂ ਮਾਨਸਾ, ਮੂਸੇ ਬਿਤਾਇਆ ਸ਼ੂਟ ਕਰਦੇ ਹੋਏ, ਮੈਂ ਆਂਟੀ ਅੰਕਲ ਜੀ ਨਾਲ ਦੋਨਾਂ ਨਾਲ ਹੀ ਬਹੁਤ ਕਰੀਬੀ ਸਮਾਂ ਬਿਤਾਇਆ ਉੱਥੇ। ਜਦੋਂ ਕਦੇ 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 ਵੀਰਾ ਇੱਦਾਂ ਲੈ ਜਾਂਦਾ ਹੁੰਦਾ ਸੀਗਾ, ਆ ਜਾਓ ਅੱਜ ਘਰੇ ਰੋਟੀ ਖਾਂਦੇ ਹਾਂ, ਤੇ ਅੰਕਲ ਆਂਟੀ ਜੀ ਨਾਲ ਬਹਿ ਕੇ ਰੋਟੀ ਖਾਧੀ ਆ। ਉਹਨਾਂ ਦੇ ਖੇਤ ਚਲੇ ਗਏ ਸੀਗੇ ਇੱਕ ਵਾਰੀ ਅਸੀਂ, ਉੱਥੇ ਬਹਿ ਕੇ ਅਸੀਂ ਅੱਗ ਸੇਕੀ, ਮੂੰਗਫਲੀ ਖਾਧੀ ਨਾਲ ਨਾਲ। ਤੇ I am blessed, ਮੈਂ ਬਹੁਤ ਖੁਸ਼ਕਿਸਮਤ ਆ ਕਿ ਮੈਂ ਉਹਨਾਂ ਨਾਲ ਬਹੁਤ ਖੂਬਸੂਰਤ ਸਮਾਂ ਬਿਤਾਇਆ ਉਹਨਾਂ ਦੇ ਨਾਲ।
ਤੇ ਜੇ ਗੱਲ ਕੀਤੀ ਜਾਵੇ ਸਿੱਧੂ ਮੂਸੇਵਾਲੇ ਦੇ ਬਾਰੇ ਚ, ਬਹੁਤ ਸਾਰੀਆਂ ਗੱਲਾਂ ਅੱਜ ਵੀ ਕੀਤੀਆਂ ਜਾਂਦੀਆਂ ਨੇ ਕਿ ਉਹ ਇੰਨਾ ਕੁ ਜ਼ਿਆਦਾ ਡਾਊਨ ਟੂ ਅਰਥ ਸੀ, ਇੰਨਾ ਪਿਆਰ ਕਰਨ ਵਾਲਾ ਸੀ, ਕੁੜੀਆਂ ਦੀ ਬਹੁਤ ਰਿਸਪੈਕਟ ਕਰਦਾ ਸੀ, ਕਦੇ ਕੁੜੀਆਂ ਨੂੰ ਟੋਟਾ ਕੁਝ ਪੁਰਜਾ ਗਾਣੇ ਦੇ ਵਿੱਚ ਅੱਜ ਤੱਕ ਨਹੀਂ ਬੋਲਿਆ, ਹਮੇਸ਼ਾ ਸਤਿਕਾਰ ਦਿੱਤਾ ਆ ਕੁੜੀਆਂ ਨੂੰ, ਭੈਣਾਂ ਨੂੰ ਹਮੇਸ਼ਾ। ਜਿਸ ਤਰ੍ਹਾਂ ਹੁਣ ਲਾਸਟ ਵਿਸ਼ ਗਾਣਾ ਆਇਆ, ਦਾ ਲਾਸਟ ਵਿਸ਼ ਗਾਣਾ ਆਇਆ ਉਹਨਾਂ ਦਾ, ਉਹਨਾਂ ਦੇ ਲਈ ਗਾਇਆ ਗਿਆ, ਯਾਨੀ ਕਿ ਟਾਈਗਰ ਹਲਵਾਰਾ ਦੇ ਵੱਲੋਂ ਗਾਇਆ ਗਿਆ, ਉਸ ਗਾਣੇ ਦੇ ਨਾਲ ਵੀ ਵਿਵਾਦ ਜੋੜ ਦਿੱਤਾ ਗਿਆ, ਹਜੇ ਵੀ ਕਿਉਂ ਨਹੀਂ ਲੋਕ ਬਰਦਾਸ਼ਤ ਕਰ ਪਾ ਰਹੇ?
ਓਕੇ, ਇਹਦਾ ਹੁਣ ਆਨਸਰ ਇਹ ਆ ਕਿ ਜਿੰਨਾ ਜਿੱਦਾਂ ਤੁਸੀਂ ਕਿਹਾ ਕਿ ਗੈਂਗਸਟਰਸ ਨੇ ਕਿਸੇ ਨੇ ਸ਼ਰੇਆਮ ਮੰਨ ਲਿਆ ਕਿ ਹਾਂ ਅਸੀਂ ਮਾਰਿਆ, ਉਹ ਵੀ ਤਾਂ ਇੱਦਾਂ ਹੋਇਆ ਮੈਨੂੰ ਲੱਗਦਾ ਕਿਉਂਕਿ ਉਹਨਾਂ ਤੋਂ ਬਰਦਾਸ਼ਤ ਨਹੀਂ ਹੋਇਆ ਕਿ ਕੋਈ ਇੰਨਾ ਉੱਪਰ ਜਾ ਰਿਹਾ ਜਾਂ ਫਿਰ ਕੋਈ ਸਾਡੇ ਤੋਂ ਉੱਪਰ ਜਾ ਰਿਹਾ, ਕਿਸੇ ਦੀ ਇੰਨੀ ਪਹਿਚਾਣ ਬਣ ਰਹੀ ਆ। ਅਤੇ ਮੈਨੂੰ ਮੈਨੂੰ ਲੱਗਦਾ ਉਹਨਾਂ ਲਈ ਇਹੀ ਸਭ ਤੋਂ ਵੱਡਾ ਜਵਾਬ ਆ ਕਿ ਉਹ ਨਹੀਂ ਰਿਹਾ, ਪਰ ਉਸ ਗਾਣੇ ਹਲੇ ਵੀ ਉਸੇ ਲੈਵਲ 'ਤੇ ਚੱਲ ਰਹੇ ਨੇ, ਓਨਾ ਹੀ ਪਿਆਰ ਮਿਲ ਰਿਹਾ ਔਰ ਉਹੀ ਲੋਕ ਜਾਣ ਬੁੱਝ ਕੇ ਵਿਵਾਦ ਬਣਾ ਰਹੇ ਨੇ ਕਿ ਨਾ ਚੱਲਣ ਦਈਏ, ਨਾ ਚੱਲਣ ਦਈਏ, ਹਾਲਾਂਕਿ ਗਾਣੇ ਦੇ ਵਿੱਚ ਇੱਦਾਂ ਦਾ ਕੁਛ ਨਹੀਂ ਹੈ ਕਿ ਉਹਦੇ 'ਤੇ ਵਿਵਾਦ ਜੋੜਿਆ ਜਾਵੇ।
ਸਿੱਧੂ ਮੂਸੇਵਾਲੇ ਦਾ ਕੋਈ ਗਾਣਾ ਹੈਗਾ ਜਿਹੜਾ ਦਿਲ ਦੇ ਬਹੁਤ ਕਰੀਬ ਹੋਵੇ ਔਰ ਦਰਸ਼ਕਾਂ ਦੇ ਨਾਲ ਸਾਂਝਾ ਕਰਨਾ ਚਾਹੋਗੇ, ਕਿਉਂਕਿ ਬਹੁਤ ਕਰੀਬ ਰਹੇ ਹੋ ਤੁਸੀਂ, ਜਿਵੇਂ ਤੁਸੀਂ ਕਹਿ ਰਹੇ ਹੋ ਪਿਆਰ ਨਾਲ, ਪਰਿਵਾਰ ਨਾਲ ਬਹੁਤ ਪਿਆਰ ਰਿਹਾ?
ਬਿਲਕੁਲ, ਉਹਨਾਂ ਦਾ ਸੋਹਣੇ ਲੱਗਦੇ ਗਾਣਾ ਮੈਂ ਬਹੁਤ ਸੁਣਦੀ ਹਾਂ। ਵੇ ਤੂੰ ਛੇ ਫੁੱਟ ਦੋ ਤੇ ਮੈਂ ਪੰਜ ਫੁੱਟ ਗਿਆਰਾਂ ਵੇ, ਨਾਲ ਤੇਰੇ ਜੁੜ ਗਈਆਂ ਦਿਲ ਦੀਆਂ ਤਾਰਾਂ ਵੇ, ਉਂਝ ਉਹ ਕਿਸੇ ਨੂੰ ਵੀ ਹੈਲੋ ਨਹੀਂ ਉਹ ਕਹਿੰਦੇ, ਪਰ ਭਾਬੀ ਵਾਲੀ ਛੇੜ ਪਾਈ ਮੈਨੂੰ ਤੇਰੇ ਯਾਰਾਂ ਨੇ। ਮੈਨੂੰ ਸਾਡੇ ਸੰਜੋਗ ਇਕੱਠੇ ਹੋਣੇ ਲੱਗਦੇ, ਨਾਲ ਖੜ੍ਹ ਕੇ ਤਾਂ ਦੇਖ ਕਿੰਨੇ ਸੋਹਣੇ ਲੱਗਦੇ, ਨਾਲ ਖੜ੍ਹ ਕੇ ਤਾਂ ਦੇਖ ਕਿੰਨੇ ਸੋਹਣੇ ਲੱਗਦੇ।
ਬਹੁਤ ਸੋਹਣਾ ਤੇ ਬਹੁਤ ਸੋਹਣੀ ਆਵਾਜ਼। ਮੈਨੂੰ ਲੱਗਦਾ ਹੈ ਕਿ ਇੱਕ ਸਿੱਧੂ ਨੂੰ ਕਹਿ ਸਕਦੇ ਹਾਂ ਕਿ ਮੌਤ ਤੋਂ ਬਾਅਦ ਵੀ ਲੋਕ ਬਹੁਤ ਜ਼ਿਆਦਾ ਪਿਆਰ ਕਰਦੇ ਨੇ, ਬਹੁਤ ਜ਼ਿਆਦਾ ਚਾਹੁੰਦੇ ਨੇ, ਤੇ ਸਵਿਤਾਜ ਵੀ ਉਹਨਾਂ ਨੂੰ ਬਹੁਤ ਪਿਆਰ ਕਰਦੀ ਹੈ ਤੇ ਖੁੱਲ੍ਹ ਕੇ ਗੱਲ ਕੀਤੀ ਹੈ। ਮੈਨੂੰ ਲੱਗਦਾ ਕਿਸੇ ਨੇ ਪਹਿਲੀ ਵਾਰ ਕਿਸੇ ਆਰਟਿਸਟ ਨੇ ਐਵੇਂ ਕੈਮਰੇ ਦੇ ਸਾਹਮਣੇ ਸਿੱਧੂ ਦੇ ਲਈ ਖੁੱਲ੍ਹ ਕੇ ਗੱਲ ਕੀਤੀ ਹੈ ਤੇ ਖੁੱਲ੍ਹ ਕੇ ਜਸਟਿਸ ਮੰਗਿਆ। Thank you so ਮੱਚ ਸਮਾਂ ਦੇਣ ਦੇ ਲਈ, ਸਾਡੇ ਨਾਲ ਗੱਲਬਾਤ ਕਰਨ ਦੇ ਲਈ thank you so much. ਤਾਂ ਸਿੱਧੂ ਬਾਰੇ ਪਹਿਲਾਂ ਕੋਈ ਆਰਟਿਸਟ ਮੈਨੂੰ ਲੱਗਦਾ ਕਿ ਬੋਲਿਆ ਇੰਨਾ ਖੁੱਲ੍ਹ ਕੇ, ਇੰਨਾ ਖੁੱਲ੍ਹ ਕੇ ਗੱਲਬਾਤ ਕੀਤੀ ਆ, ਇੰਸਟਾ ਇਨਸਾਫ ਜਿਹੜਾ ਮੰਗਿਆ, ਬਹੁਤ ਬਹੁਤ ਧੰਨਵਾਦ। ਤੇ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਡੀਆਂ ਹੋਰ ਮੁਲਾਕਾਤਾਂ, ਹੋਰ ਗੱਲਾਂ ਬਾਤਾਂ ਕਰਵਾਵਾਂਗੇ, ਹੋਰ ਸਟਾਰਾਂ ਦੇ ਨਾਲ ਰੂਬਰੂ ਕਰਵਾਵਾਂਗੇ। ਧੰਨਵਾਦ।